ਅਕਾਲ ਪਿਆਰੇ ਕਿਸਾਨ ਦੋਸਤੋ, ਮੈਂ ਤੁਹਾਡਾ ਦੋਸਤ ਕਮਲਦੀਪ ਸਿੰਘ ਸਤੀਏ ਫਸਲਾਂ ਸੰਬੰਧੀ ਜਾਣਕਾਰੀ ਲੈ ਕੇ ਤੁਹਾਡੇ ਆਪਣੇ ਫੇਸਬੁੱਕ ਪੇਜ ਕ੍ਰੌਪ ਆਈਡੀਆ ਤੇ ਹਾਜ਼ਰ ਹਾਂ। ਵੀਰੋ, ਕੁਛ ਫੋਨ ਆਏ ਤੇ ਕਿ ਹਲਦੀ ਰੋਗ, ਜਿਹਨੂੰ ਆਪਾਂ ਬੋਲਦੇ ਹਾਂ ਫਾਲਸਮੱਟ ਬੋਲਦੇ ਹਾਂ, ਡੋਡੀ ਰੋਗ ਵੀ ਬੋਲਦੇ ਹਾਂ, ਕਿਤੇ ਕਿਤੇ ਝੂਠੀ ਕਾਂਗਿਆਰੀ ਵੀ ਬੋਲਦੇ ਹਾਂ, ਉਸ ਸੰਬੰਧਿਤ ਵੀ ਕਾਫੀ ਦੋਸਤ ਮਿੱਤਰਾਂ ਦੇ ਫੋਨ ਆਏ ਕਿ ਉਸ 'ਤੇ ਸੰਬੰਧਿਤ ਵੀਡੀਓ ਪਾਈ ਜਾਵੇ। ਤਾਂ ਉਸ ਦੇ ਸੰਬੰਧਿਤ ਨੂੰ ਲੈ ਕੇ ਆਪਾਂ ਹਾਜ਼ਰ ਹਾਂ ਤੁਹਾਡੇ ਆਪਣੇ ਮਨਪਸੰਦ ਫੇਸਬੁੱਕ ਪੇਜ ਕ੍ਰੌਪ ਆਈਡੀਆ 'ਤੇ ਅਤੇ ਤੁਹਾਡਾ ਮਨਪਸੰਦ YouTube channel Punjabi radio 'ਤੇ। ਜਿਹੜੇ ਦੋਸਤਾਂ ਪੰਜਾਬੀ ਰੇਡੀਓ 'ਤੇ ਤਾਂ ਪੰਜਾਬੀ ਰੇਡੀਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿਹੜੇ ਕਿਸਾਨ ਦੋਸਤ ਫੇਸਬੁੱਕ ਪੇਜ 'ਤੇ ਤਾਂ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਵੀਰੋ, ਪਹਿਲਾਂ ਤਾਂ ਇਹ ਸਮਝ ਲਈਏ ਵੀ ਇਹ ਬਿਮਾਰੀ ਆਉਂਦੀ ਕਿਉਂ ਹੈ, ਮਤਲਬ ਕੀ ਕੀ ਕਾਰਨ ਨੇ ਇਹਦੇ ਆਉਣ ਦੇ। ਸਭ ਤੋਂ ਪਹਿਲਾ ਕਾਰਨ ਹੈ ਮਤਲਬ ਹਿਊਮਿਡਿਟੀ ਜ਼ਿਆਦਾ ਹੋਵੇ ਅਤੇ ਤੁਹਾਡੇ ਖੇਤ 'ਚ ਜ਼ਿਆਦਾ ਪਾਣੀ ਭਰਿਆ ਭਰਿਆ ਰਹਿੰਦਾ ਹੋਵੇ, ਮਤਲਬ ਜੋ ਤੁਹਾਡਾ ਨਿਸਰਨ ਵਾਲਾ ਗੋਭੂ ਚ ਹੈ ਝੋਨਾ, ਉਦੋਂ ਮਤਲਬ ਬੂਰ ਪੈਂਦਾ, ਜਦੋਂ ਬੂਰ ਦੀ ਸਟੇਜ 'ਤੇ ਹੀ ਇਹ ਬਿਮਾਰੀ ਅਟੈਕ ਕਰਦੀ ਹੈ। ਤੁਹਾਡੇ ਝੋਨੇ 'ਤੇ ਕਿਹੜੀਆਂ ਕਿਹੜੀਆਂ ਵਰਾਇਟੀਆਂ 'ਤੇ ਜ਼ਿਆਦਾ ਇਹ ਅਟੈਕ ਕਰ ਰਹੀ ਹੈ, ਉਸ ਦੇ ਸੰਬੰਧਿਤ ਗੱਲ ਕਰ ਲਈਏ। ਇੱਕ ਇਹ PR 126 'ਤੇ ਜਾਂ ਕਾਫੀ ਅਟੈਕ ਕਰਦੀ ਹੈ ਅਤੇ PR 131 'ਚ ਵੀ ਸਿੰਪਟਮ ਦੇਖੇ ਗਏ ਨੇ ਅਤੇ ਹਾਈਬ੍ਰਿਡ ਵਰਾਇਟੀਆਂ ਪੂਸਾ 44 'ਤੇ ਕਾਫੀ ਵਰਾਇਟੀਆਂ 'ਤੇ ਇਹ ਜਿਹੜੀਆਂ ਜ਼ਿਆਦਾ ਝਾੜ ਦੇਣ ਵਾਲੀਆਂ ਵਰਾਇਟੀਆਂ ਹੈਗੀਆਂ PR ਦੀਆਂ ਜਾਂ ਹਾਈਬ੍ਰਿਡ, ਉਹਨਾਂ 'ਤੇ ਜ਼ਿਆਦਾ ਅਟੈਕ ਕਰਦੀ ਹੈ। ਉਹ ਪਹਿਲਾ ਕਾਰਨ ਬਾਰੇ ਜਾਣ ਲਈਏ, ਪਹਿਲਾ ਕਾਰਨ ਹੈ ਹਿਊਮਿਡਿਟੀ ਜ਼ਿਆਦਾ ਹੋਵੇ, ਤੁਹਾਡਾ ਟੈਂਪਰੇਚਰ 25 ਤੋਂ 35 ਦੇ ਵਿੱਚ ਵਿੱਚ ਹੋਵੇ, ਤੁਹਾਡੇ ਖੇਤ ਦੇ ਵਿੱਚ ਪਾਣੀ ਜ਼ਿਆਦਾ ਜਦੋਂ ਮਤਲਬ ਬੂਰ ਦੀ ਸਥਿਤੀ 'ਚ ਹੈ, ਗੋਭ 'ਚ ਹੈ ਝੋਨਾ ਤੁਹਾਡਾ ਬੂਰ ਦੀ ਸਥਿਤੀ 'ਚ ਹੈ, ਮਤਲਬ ਉਦੋਂ ਜ਼ਿਆਦਾ ਪਾਣੀ ਭਰ ਕੇ ਰੱਖਿਆ ਹੋਵੇ। ਅਤੇ ਤੀਜਾ ਕਾਰਨ ਹੈ ਤੁਹਾਡੇ ਯੂਰੀਆ ਜ਼ਿਆਦਾ ਦਿੱਤੀ ਹੋਵੇ ਤੁਹਾਡੇ ਝੋਨੇ ਨੂੰ, ਮਤਲਬ ਤੁਹਾਡੇ ਫਸਲ ਜਾਂ ਜ਼ਿਆਦਾ ਖੁਰਾਕੀ ਤੱਤ ਦਿੱਤੇ ਗਏ ਨੇ ਅਤੇ ਕਿਤੇ ਨਾ ਕਿਤੇ ਜਿੱਥੇ ਜ਼ਿਆਦਾ ਪਾਣੀ, ਮਤਲਬ ਨਹਿਰੀ ਪਾਣੀ ਦਿੱਤਾ ਗਿਆ ਜ਼ਿਆਦਾ ਇਹਨਾਂ ਵਰਾਇਟੀਆਂ ਨੂੰ, ਉੱਥੇ ਵੀ ਇਹ ਜ਼ਿਆਦਾ ਅਟੈਕ ਕਰਦੇ ਆ। ਉਹ ਇਸ ਦੇ ਮਤਲਬ ਆਉਣ ਤੋਂ ਪਹਿਲਾਂ ਅਸੀਂ ਕੀ ਟਰੀਟਮੈਂਟ ਕਰ ਸਕਦੇ ਹਾਂ, ਉਹਦੇ ਸੰਬੰਧ 'ਚ ਆਪਾਂ ਗੱਲਬਾਤ ਕਰ ਲਈਏ। ਇਸ ਦੇ ਆਉਣ ਤੋਂ ਪਹਿਲਾਂ ਜਿਹੜੇ ਆਪਾਂ ਤੁਹਾਨੂੰ ਫੰਗੀਸਾਈਡ ਦੱਸ ਰਹੇ ਹਾਂ ਜੀ, ਉਹ ਪ੍ਰੋਪਰ ਤਰੀਕੇ ਨਾਲ ਤੁਹਾਨੂੰ ਸਮਝਾ ਰਹੇ ਹਾਂ। ਪਹਿਲਾਂ ਤੁਸੀਂ ਗਲੈਲੀਓ ਵੇ ਕਰ ਸਕਦੇ ਹੋ 400 ਗ੍ਰਾਮ ਪ੍ਰਤੀ ਏਕੜ। ਦੂਸਰਾ ਹੁੰਦਾ ਕਾਪਰ ਆਕਸੀਕਲੋਰਾਈਡ, ਉਹ ਕਰ ਸਕਦੇ ਹੋ ਤੁਸੀਂ 500 ਗ੍ਰਾਮ। ਅਤੇ ਇੱਕ ਹੈ ਕਾਪਰ, ਉਹ ਦੂਸਰਾ ਹੈ ਤੁਸੀਂ ਨਟੀਵੋ ਵੀ ਕਰ ਸਕਦੇ ਹੋ 150 ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਨਾਲ। ਔਰ ਆਉਣ ਤੋਂ ਪਹਿਲਾਂ ਇੱਕ ਦੋ ਹੋਰ ਦਵਾਈਆਂ ਨੇ, ਉਹ ਤੁਸੀਂ ਆਉਣ ਤੋਂ ਪਹਿਲਾਂ ਵੀ ਕਰ ਸਕਦੇ ਹੋ ਤੇ ਬਾਅਦ 'ਚ ਵੀ ਕਰ ਸਕਦੇ ਹੋ। ਮਤਲਬ ਤੁਹਾਨੂੰ ਨਾਂ ਬਾਏ ਨੇਮ ਦੱਸਦਾ ਮੈਂ, ਸਿੰਜੈਂਟਾ ਦੀ ਹੁੰਦੀ ਕਵਚ ਦੇ ਨਾਂ ਤੇ ਔਰ ਸਪਲੈਸ਼ ਦੇ ਨਾਂ ਤੇ ਆਉਂਦੀ ਸਿੰਜੈਂਟਾ ਦੀ, ਔਰ ਇੱਕ ਆਉਂਦੀ ਹੈ ਬਾਸਫ ਦੀ, ਬਾਸਫ ਦੀ ਪੋਲੀਰਾਮ ਦੇ ਨਾਂ ਤੇ ਆਉਂਦੀ ਹੈ। ਔਰ ਇੱਕ ਦਵਾਈ ਮੈਂ ਤੁਹਾਨੂੰ ਇਦਾਂ ਦੀ ਦੱਸਾਂਗਾ ਜਿਹੜੀ ਮੈਂ ਖੁਦ ਆਪ ਵਰਤੀ ਹੈ, ਪਿਛਲੀ ਵਾਰ ਮੇਰੇ PR 126 ਨੂੰ ਆ ਗਿਆ ਸੀ, ਉਹ ਸਿੰਜੈਂਟਾ ਦੀ ਹੈ, ਗ੍ਰੈਜਲ ਦੇ ਨਾਂ ਤੇ ਆਉਂਦੀ ਹੈ। ਇਹ 'ਚ 5% ਹੈ ਕਾਸੂਗਮੈਸਿਨ ਔਰ 45% ਹੈ ਕਾਪਰ ਆਕਸੀਕਲੋਰਾਈਡ। ਉਹ ਇਹਦਾ ਬਹੁਤ ਹੀ ਗੱਲਬਾਤ ਤੁਸੀਂ ਸਮਝ ਚੁੱਕੇ ਹੋਵੋਗੇ। ਤੁਸੀਂ ਆਪਣਾ ਦੇਖ ਰਹੇ ਹੋ ਫੇਸਬੁੱਕ ਪੇਜ ਕ੍ਰੌਪ ਆਈਡੀਆ ਤੇ ਤੁਹਾਡਾ ਮਨਪਸੰਦ ਚੈਨਲ ਪੰਜਾਬੀ ਰੇਡੀਓ। ਧੰਨਵਾਦ ਦੋਸਤੋ।